ਉਜੇ 4 ਪੁਆਇੰਟ ਲਿਖਿਆ ਮੈਂ ਕਿਹਾ ਭਾਈ ਆ ਵਿਹਲਾ ਇੱਕ ਦੂਜੇ ਨੂੰ ਦਾਗੀ ਕਰਨ ਦਾ ਨਹੀਂ ਆ ਇਹ ਵਿਹਲਾ ਆ ਕਿ ਤੁਸੀਂ ਇੰਜੀਨੀਅਰ ਆਪਣੇ ਪੰਜਾਬ ਦੇ ਜਿਹੜੇ ਕਾਬਿਲ ਆ ਉਹਨਾਂ ਨੂੰ ਕਹੋ ਕਿ ਵੀ ਪਾਣੀ ਸੈਟਲਾਈਟ ਮੈਪਿੰਗ ਨਾਲ ਦੇਖੋ ਕਿ ਕਿੱਥੇ ਕਿੱਥੇ ਤੱਕ ਜਾ ਚੁੱਕਿਆ ਔਰ ਚਾਹੇ ਬੰਬੂ ਕਾਰਟ ਆ ਜਿਹੜੇ ਉਹਨਾਂ ਨੂੰ ਦੇ ਦਿਓ ਉਹਨਾਂ 'ਚ ਬੈਠ ਕੇ ਜਾਣ ਮੌਇਨਾ ਕਰਨ ਚਾਹੇ ਆਪਣੇ ਵਾਲਾ ਹੈਲੀਕਾਪਟਰ ਵੀ ਨਾਲ ਉਹਨਾਂ ਨੂੰ ਦੇ ਦਿਓ 4-5 ਬੰਦਿਆਂ ਦੀ ਟੀਮ 라ਵੀ ਬਿਆਸ ਤੇ ਸਤਲੋਜ ਤੇ ਕੰਗਰ ਇਹਨਾਂ ਦਾ ਮੌਈਨਾ ਅੱਜ ਕਰੋ ਔਰ ਇਹ ਦੇਖੋ ਕਿ ਹਰ ਹਰ ਤੀਜੇ ਸਾਲ ਕਿਉਂ ਆ ਰਿਹਾ ਇੱਕ ਵਰਲਡ ਕਲਾਸ ਕੰਸਲਟੈਂਟ ਨਿਰਉਣ ਦੀ ਲੋੜ ਹੈ ਉਹ ਮੈਂ ਪ੍ਰਧਾਨ ਮੰਤਰੀ ਨੂੰ ਲਿਖਿਆ ਸੋ ਇਦਾਂ ਦੀਆਂ ਗਲੀਆਂ ਔਰ ਇੱਕ ਜੱਜ ਹਾਈ ਕੋਰਟ ਦਾ ਅਪਾਇੰਟ ਕਰੋ ਜਿਹੜਾ ਸਿਟਿੰਗ ਜੱਜ ਹੋਵੇ ਉਹ ਫੈਸਲਾ ਕਰੇ ਕਿ ਇਹ ਕੁਦਰਤੀ ਆਫਤਾ ਜਾਂ ਅਫਸਰਾਂ ਦੀ ਅੰਗਲੀ ਨਾ ਚਾਹੇ ਬੀਬੀਐਮਬੀਆ ਤੇ ਚਾਹੇ ਸਾਡੀ ਪੰਜਾਬ ਦਾ ਇਰੀਗੇਸ਼ਨ ਡਿਪਾਰਟਮੈਂਟ ਹੈ ਸੈਕਟਰੀ ਆ ਮੰਤਰੀ ਆ ਇਹਨਾਂ ਦੀ ਗਲਤੀ ਨਾ ਹੋਇਆ ਉਹ ਫਿਕਸ ਕਰੋ ਰਿਸਪਾਂਸਿਬਿਲਟੀ ਲੇਕਿਨ ਹਾਲੇ ਤੱਕ ਕੁਝ ਨਹੀਂ ਹੋਇਆ ਉਹਦੇ ਤੋਂ ਤਿੰਨ ਮੈਨੂੰ ਪਤਾ ਲੱਗਾ ਪ੍ਰਧਾਨ ਮੰਤਰੀ ਜੀ ਆ ਰਹੇ ਆ ਤੇ ਮੈਂ ਪ੍ਰਧਾਨ ਮੰਤਰੀ ਜੀ ਨੂੰ ਚਿੱਠੀ ਲਿਖੀ ਆਹੀ ਗੱਲਾਂ ਕਿ ਇੱਕ ਸਿਟਿੰਗ ਜੱਜ ਬਿਠਾਓ ਜਿਹੜਾ ਜ਼ਿੰਮੇਵਾਰੀ ਫਿਕਸ ਕਰੇ ਉਹਦੇ ਨਾਲ-ਨਾਲ ਭਾਗੜਾ ਬਿਆਸ ਮੈਨੇਜਮੈਂਟ ਬੋਰਡ ਉਹਦੇ ਸਾਡਾ ਡਾਇਰੈਕਟਰ ਇਰੀਗੇਸ਼ਨ ਹੋਣਾ ਚਾਹੀਦਾ ਜਿਹੜਾ ਫੈਸਲੇ ਲਵੇ ਕਿ ਕਿੰਨੇ ਫੁੱਟ ਤਈ ਅਸੀਂ ਪਾਣੀ ਰੱਖਣਾ ਡੈਮ ਨੂੰ ਕਿੰਨਾ ਖਾਲੀ ਰੱਖਣਾ ਉੜਾ ਖਾਲੀ ਰੱਖਣਾ ਪੈਣਾ ਅਸੀਂ ਹਰ ਸਾਲ ਡੁੱਬਣ ਦਾ ਠੇਕਾ ਨਹੀਂ ਲੈ ਲਿਆ ਕਿ ਡੁੱਬੀਏ ਅਸੀਂ ਤੇ ਪਾਣੀ ਹਰਿਆਣਾ ਔਰ ਰਾਜਸਥਾਨ ਨੂੰ ਜਾਵੇ ਜਾਵੇ ਹੁਣ ਸਾਰਾ ਪਾਕਿਸਤਾਨ ਜਾ ਰਿਹਾ ਫਾਇਦਾ ਕੀ ਔਰ ਪ੍ਰਧਾਨ ਮੰਤਰੀ ਜੀ ਨੂੰ ਮੈਂ ਇਹ ਵੀ ਕਿਹਾ ਕਿਸੇ ਨਾ ਜਿਨ੍ਹਾਂ ਦੀਆਂ ਹੜਾਂ ਦੇ ਇਲਾਕੇ ਦੀ ਜਮੀਨਾਂ ਨੇ ਉਹਨਾਂ ਨੂੰ ਕੰਪਨਸੇਸ਼ਨ ਦਿਓ 50 ਲੱਖ ਰੁਪਏ ਕਿੱਲੇ ਦਾ ਕਿਤੇ ਹੋਰ ਲੈ ਲੈਣਗੇ ਇੱਥੇ ਨਹੀਂ ਮਿਲੂਗੀ ਕਿਸੇ ਹੋਰ ਸੂਬੇ ਚਲ ਜਾਣਗੇ ਹਿੰਦੁਸਤਾਨ ਚ ਕਿਤੇ ਵੀ ਲੈ ਲੈਣਗੇ ਇਹ ਹਰ ਸਾਲ ਇਹਨਾਂ ਦੇ ਘਰ ਇਹਨਾਂ ਦੀਆਂ ਫਸਲਾਂ ਇਹਨਾਂ ਦੇ ਕੱਪੜੇ ਇਹਨਾਂ ਦੇ ਪਰਿਵਾਰ ਬੱਚੇ ਪੜ੍ਹਾਈ ਖਣੋਂ ਜਾਂਦੇ ਰਹਿੰਦੇ ਆ ਪੜ੍ਹ ਰਹੇ ਨਹੀਂ ਜਾਣ ਦਾ ਰਾਹੀ ਕਿਤੇ ਨਹੀਂ ਪੜ੍ਹਨਾ ਕੀ ਆ ਸੋ ਇਹਨਾਂ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਕੰਮ ਹੋਰ ਕਰੋ ਕਿ ਆ ਸਾਰਾ ਹੜ ਹੁਣ ਪਾਕਿਸਤਾਨ ਜਾ ਰਿਹਾ ਇਹਦਾ ਫਾਇਦਾ ਸਾਡਾ ਫਾਇਦਾ ਵੀ ਫੜਾ ਦਾ ਫਾਇਦਾ ਵੀ ਆ ਲੇਕਿਨ ਉਹ ਫਾਇਦਾ ਕੀ ਅਸੀਂ ਚੱਕ ਰਹੇ ਆ ਸਾਡਾ 1 ਫੁੱਟ ਵੀ ਵਾਟਰ ਲੈਵਲ ਉੱਪਰ ਨਹੀਂ ਆ ਨਾ 19 ਚ ਨਾ 23 ਚ ਨਾ 25 ਚੋਣਾ ਇਹਨੂੰ ਥੱਲੇ ਕਿਵੇਂ ਆਪਾਂ ਪੰਪ ਕਰਨਾ ਇਹਦੀਆਂ ਸਕੀਮਾਂ ਵੜਾਓ ਜੇ ਕਿਤੇ ਸਾਨੂੰ ਮੀਟਿੰਗ ਸੱਦੋਗੇ ਤਾਂ ਅਸੀਂ ਦੱਸਾਂਗੇ ਕਿ ਕਿੱਦਾਂ ਹੁੰਦਾ ਤੇ ਮੈਨੂੰ ਉਮੀਦ ਆ ਕਿ ਪ੍ਰਧਾਨ ਮੰਤਰੀ ਜਿਹੜਾ ਜਾਂਦਾ ਨਾ ਜਦੋਂ ਗੇੜਾ ਮਾਰ ਕੇ ਜਾਂਦਾ ਖਿਲੀਆਂ ਨਹੀਂ ਸੁੱਟਦਾ ਉਹ ਹੱਲ ਲੱਭ ਕੇ ਜਾਂਦਾ ਹਰ ਚਾਹੀਦਾ ਸਭ ਨੂੰ